ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਅੱਠਵੀਂ ਜਮਾਤ ਦੀ ਪੰਜਾਬੀ ਦੀ CEP ਦੀ ਅਸਾਈਨਮੈਂਟ ਨੰਬਰ 5 ਹੱਲ ਕਰਨ ਜਾ ਰਹੇ ਹਾਂ। ਇਹਦਾ ਪਹਿਲਾ ਪ੍ਰਸ਼ਨ ਹੈ, ਰੂਪਨਗਰ ਦਾ ਪਹਿਲਾ ਨਾਂ ਕੀ ਸੀ? ਆੜਾ ਰੋਪੜ। ਦੂਜਾ, ਰੂਪਨਗਰ ਕੋਲੋਂ ਕਿਹੜੀ ਨਹਿਰ ਲੰਘਦੀ ਹੈ? ਈੜੀ ਸਰਹੰਦ। ਤੀਸਰਾ, ਕਿਹੜਾ ਦਰਿਆ ਰੂਪਨਗਰ ਕੋਲੋਂ ਵਹਿੰਦਾ ਹੈ? ਊੜਾ ਸਤਲੁਜ। ਚੌਥਾ, ਰੂਪਨਗਰ ਵਿਖੇ ਸਤਲੁਜ ਦਰਿਆ ਦੇ ਪਾਣੀ ਨੂੰ ਲੋੜ ਅਨੁਸਾਰ ਨਹਿਰਾਂ ਵਿੱਚ ਭੇਜਣ ਲਈ ਕੀ ਬਣਾਇਆ ਗਿਆ ਹੈ? ਸੱਸਾ ਹੈੱਡਵਰਕਸ। ਪੰਜਵਾਂ, ਕਿਹੜਾ ਸ਼ਹਿਰ ਕੁਦਰਤੀ ਦ੍ਰਿਸ਼ਾਂ ਨਾਲ ਭਰਪੂਰ ਹੈ? ਆੜਾ ਰੂਪਨਗਰ। ਛੇਵਾਂ, ਕਿਸ ਮੁੱਖ ਮੰਤਰੀ ਦੇ ਸਮੇਂ ਰੋਪੜ ਦਾ ਨਾਂ ਬਦਲਿਆ ਗਿਆ? ਆੜਾ ਗਿਆਨੀ ਜ਼ੈਲ ਸਿੰਘ। ਸੱਤਵਾਂ, ਅਜੋਕੇ ਪੰਜਾਬ ਦੇ ਕਿੰਨੇ ਜ਼ਿਲ੍ਹੇ ਹਨ? ਆੜਾ 23। ਅੱਠਵਾਂ, ਰੂਪਨਗਰ ਨੂੰ ਕਿਸ ਸਦੀ ਵਿੱਚ ਵਸਾਇਆ ਗਿਆ ਸੀ? ਈੜੀ 11ਵੀਂ। ਨੌਵਾਂ, ਮਹਿੰਜੋਦੜੋ ਅਤੇ ਹੜੱਪਾ ਸੱਭਿਅਤਾ ਨਾਲ ਸੰਬੰਧਿਤ ਇਲਾਕੇ ਕਿਹੜੇ ਹਨ? ਸੱਸਾ ਸੰਘੋਲ ਅਤੇ ਰੂਪਨਗਰ। ਦਸਵਾਂ, ਰੂਪਨਗਰ ਨੂੰ ਕਿਸ ਰਾਜੇ ਨੇ ਵਸਾਇਆ ਸੀ? ਆੜਾ ਰੁਕੇਸ਼ਰ। 11ਵਾਂ, ਰੂਪਨਗਰ ਦੀ ਚੰਡੀਗੜ੍ਹ ਤੋਂ ਦੂਰੀ ਕਿੰਨੀ ਹੈ? ਆੜਾ 42 ਕਿਲੋਮੀਟਰ। 12ਵਾਂ, ਮਾਝੇ ਇਲਾਕੇ ਵਿੱਚ ਕਿਹੜੀ ਉਪਭਾਸ਼ਾ ਬੋਲੀ ਜਾਂਦੀ ਹੈ? ਈੜੀ ਮਾਝੀ। 13ਵਾਂ, ਪੰਜਾਬ ਦੇ ਮਸ਼ਹੂਰ ਸੂਫੀ ਫਕੀਰ ਕੌਣ ਸਨ? ਆੜਾ ਸ਼ੇਖ ਫਰੀਦ ਜੀ। 14ਵਾਂ, ਸ਼ੇਖ ਫਰੀਦ ਜੀ ਨੇ ਸਾਰੇ ਮਨੁੱਖਾਂ ਨੂੰ ਕੀ ਸਬਕ ਸਿਖਾਇਆ? ਊੜਾ ਪ੍ਰੇਮ ਪਿਆਰ ਦਾ। 15ਵਾਂ, ਸ਼ੇਖ ਫਰੀਦ ਜੀ ਦਾ ਜਨਮ ਕਿਹੜੇ ਪਿੰਡ ਵਿੱਚ ਹੋਇਆ? ਈੜੀ ਕੋਠੀਵਾਲ। 16ਵਾਂ, ਸ਼ੇਖ ਫਰੀਦ ਜੀ ਦੇ ਪਿਤਾ ਦਾ ਨਾਂ ਕੀ ਸੀ? ਸੱਸਾ ਸ਼ੇਖ ਜਮਾਲੂਦੀਨ। 17ਵਾਂ, ਸ਼ੇਖ ਫਰੀਦ ਜੀ ਦੀ ਮਾਤਾ ਦਾ ਕੀ ਨਾਂ ਸੀ? ਈੜੀ ਕੁਰਸਮ। 18ਵਾਂ, ਸ਼ੇਖ ਫਰੀਦ ਜੀ ਦਾ ਜਨਮ ਕਦੋਂ ਹੋਇਆ? ਊੜਾ 1173 ਈਸਵੀ ਵਿੱਚ। 19ਵਾਂ, ਸ਼ੇਖ ਫਰੀਦ ਜੀ ਦੇ ਮੁਰਸ਼ਦ ਦਾ ਕੀ ਨਾਂ ਸੀ? ਊੜਾ ਬਖਤਿਆਰ ਕਾਕੀ। 20ਵਾਂ, ਸ਼ੇਖ ਫਰੀਦ ਜੀ ਦੀਆਂ ਕਿੰਨੀਆਂ ਸ਼ਾਦੀਆਂ ਸਨ? ਈੜੀ 3। 21ਵਾਂ, ਸ਼ੇਖ ਫਰੀਦ ਜੀ ਨੇ ਆਪਣਾ ਜਾਨਸ਼ੀਨ ਕਿਸ ਨੂੰ ਥਾਪਿਆ? ਆੜਾ ਸ਼ੇਖ ਨਿਜ਼ਾਮੂਦੀਨ ਨੂੰ। 22ਵਾਂ, ਸ਼ੇਖ ਫਰੀਦ ਜੀ ਨੇ ਕਿਸ ਤੇ ਭਰੋਸਾ ਕੀਤਾ? ਆੜਾ ਅੱਲਾ ਤੇ। 23ਵਾਂ, ਸ਼ੇਖ ਫਰੀਦ ਜੀ ਦਾ ਦੇਹਾਂਤ ਕਿੱਥੇ ਹੋਇਆ? ਆੜਾ ਪਾਕਪਟਨ। 24ਵਾਂ, ਸ਼ੇਖ ਫਰੀਦ ਜੀ ਦੇ ਕਿੰਨੇ ਲੜਕੇ ਅਤੇ ਲੜਕੀਆਂ ਸਨ? ਤਾਂ ਇਹ ਈੜੀ ਹੈ, 5 ਲੜਕੇ 3 ਲੜਕੀਆਂ। 25ਵਾਂ, ਫਰੀਦ ਨੇ ਕੀ ਵੇਖਿਆ?
ਊੜਾ ਉੜਦੀ ਰੇਤ। 26ਵਾਂ, ਫਕੀਰ ਨੇ ਰੁੱਖ ਵੱਢਦੇ ਲੋਕਾਂ ਨੂੰ ਕੀ ਆਖਿਆ? ਊੜਾ ਉੱਜੜ ਜਾਣਾ ਏ। 27ਵਾਂ, ਜੰਗਲ ਕੱਟਣ ਨਾਲ ਕੀ ਹੋਇਆ? ਸੱਸਾ ਉਪਰੋਕਤ ਸਾਰੇ। ਹੜ੍ਹ ਆ ਗਏ, ਚਾਰੇ ਪਾਸੇ ਤਬਾਹੀ ਹੋਈ, ਦੇਸ਼ ਮਾਰੂਥਲ ਹੋ ਗਿਆ। 28ਵਾਂ, ਜਦ ਹਵਾ ਨੇ ਝੱਖੜ ਦਾ ਰੂਪ ਲੈ ਲਿਆ ਤਾਂ ਕੀ ਵਾਪਰਿਆ? ਈੜੀ ਲੋਕਾਂ ਨੂੰ ਉਡਾ ਕੇ ਲੈ ਗਿਆ। 29ਵਾਂ, ਝੱਖੜ ਦੇ ਵੇਗ ਤੋਂ ਭੀਖੂ ਤੇ ਉਸਦੇ ਪਰਿਵਾਰ ਦੀ ਜਾਨ ਕਿਸ ਨੇ ਬਚਾਈ? ਸੱਸਾ ਰੁੱਖ ਨੇ। 30ਵਾਂ, ਇੱਕ ਦਿਨ ਫਕੀਰ ਉਸ ਪਾਸਿਓਂ ਦੀ ਲੰਘਿਆ ਤਾਂ ਕੀ ਦੇਖਿਆ? ਈੜੀ ਊੜਾ ਤੇ ਆੜਾ ਦੋਵੇਂ ਸਹੀ ਹੈ, ਕੋਈ ਰੁੱਖ ਨਹੀਂ ਸੀ, ਲੂਆਂ ਵਗ ਰਹੀਆਂ ਸਨ। 31ਵਾਂ, ਫਕੀਰ ਨੇ ਰੁੱਖ ਦਾ ਹਸ਼ਰ ਵੇਖ ਕੇ ਕੀ ਮਹਿਸੂਸ ਕੀਤਾ? ਊੜਾ ਉਦਾਸ ਹੋ ਗਿਆ। 32ਵਾਂ, ਫਕੀਰ ਨੇ ਰੁੱਖ ਦਾ ਹਸ਼ਰ ਵੇਖ ਕੇ ਕੀ ਕਿਹਾ? ਈੜੀ ਉਜਾੜੇ ਦਾ ਪਰਛਾਵਾਂ ਕਿਹਾ। 33ਵਾਂ, ਰੁੱਖ ਕੱਟਣ ਤੇ ਫਕੀਰ ਕੀ ਬੋਲਿਆ? ਈੜੀ ਊੜਾ ਤੇ ਆੜਾ ਦੋਵੇਂ, ਕਦੇ ਰੁੱਖ ਲਾਏ ਵੀ ਨੇ, ਹਮੇਸ਼ਾ ਰੁੱਖ ਕੱਟੇ ਹੀ ਨੇ। 34ਵਾਂ, ਫਕੀਰ ਨੇ ਭੀਖੂ ਦੇ ਮਨ ਵਿੱਚ ਕੀ ਖਿਲਾਰ ਦਿੱਤੇ? ਆੜਾ ਹਰਿਆਵਲ ਦੇ ਬੀਜ। 35ਵਾਂ, ਹੁਣ ਆਲਮ ਜਿੱਧਰ ਵੀ ਜਾਂਦਾ ਤਾਂ ਕੀ ਕਰਦਾ? ਊੜਾ ਰੁੱਖ ਲਗਾਉਂਦਾ। 36ਵਾਂ, ਆਲਮ ਤਿੱਖੜ ਧੁੱਪ ਵਿੱਚ ਕੀ ਲੱਭਣ ਤੁਰ ਪਿਆ? ਆੜਾ ਹਰਿਆਵਲ ਦੇ ਬੀਜ। 37ਵਾਂ, ਮਨੁੱਖ ਕਿਸ ਦੇ ਸੁਮੇਲ ਨਾਲ ਨੱਚ ਉੱਠਦਾ ਹੈ? ਸੱਸਾ ਰਾਗ ਅਤੇ ਤਾਲ ਦੇ। 38ਵਾਂ, ਲੋਕ ਨਾਚ ਕਿਸ ਨੂੰ ਕਿਹਾ ਜਾਂਦਾ ਹੈ? ਊੜਾ ਸਰੀਰਕ ਹਰਕਤਾਂ ਨੂੰ। 39ਵਾਂ, ਪੰਜਾਬ ਦੀਆਂ ਮੁਟਿਆਰਾਂ ਦਾ ਮੁੱਖ ਲੋਕ ਨਾਚ ਕਿਹੜਾ ਹੈ? ਊੜਾ ਗਿੱਧਾ। 40ਵਾਂ, ਕਿਹੜੇ ਮਹੀਨੇ ਨੂੰ ਇੱਕ ਤਿਉਹਾਰ ਦੇ ਰੂਪ ਵਿੱਚ ਮਨਾਇਆ ਜਾਂਦਾ ਹੈ? ਆੜਾ ਸਾਉਣ। 41ਵਾਂ, ਗਿੱਧਾ ਪਾਉਣ ਵੇਲੇ ਕੀ ਪਾਇਆ ਜਾਂਦਾ ਹੈ? ਈੜੀ ਬੋਲੀਆਂ। 42ਵਾਂ, ਬੋਲੀਆਂ ਦਾ ਆਰੰਭ ਕਿਸ ਨੂੰ ਧਿਆ ਕੇ ਕੀਤਾ ਜਾਂਦਾ ਹੈ? ਆੜਾ ਦੇਵੀ ਦੇਵਤਿਆਂ ਨੂੰ। 43ਵਾਂ, ਗਿੱਧਾ ਪਾਉਣ ਵੇਲੇ ਕੁੜੀਆਂ ਕਿਵੇਂ ਖਲੋ ਜਾਂਦੀਆਂ ਹਨ? ਆੜਾ ਗੋਲ ਦਾਇਰਾ ਬਣਾ ਕੇ। 44ਵਾਂ, ਕਿੰਨੀਆਂ ਕੁੜੀਆਂ ਪਿੜ ਵਿੱਚ ਆ ਕੇ ਨੱਚਣ ਲੱਗ ਜਾਂਦੀਆਂ ਹਨ? ਊੜਾ 2। 45ਵਾਂ, ਅਨੂਠਾ ਸਮਾਂ ਕੌਣ ਬੰਨ੍ਹ ਦਿੰਦਾ ਹੈ? ਸੱਸਾ ਉਪਰੋਕਤ ਸਾਰੇ, ਝਾਂਜਰਾਂ ਦੀ ਛਣਕਾਰ, ਪੈਰਾਂ ਦੀ ਧਮਕ, ਢੋਲਕੀ ਦੀ ਤਾਲ। 46ਵਾਂ, ਗੱਭਰੂਆਂ ਦੇ ਗਿੱਧੇ ਵਿੱਚ ਵਧੇਰੇ ਜ਼ੋਰ ਕਿਸ 'ਤੇ ਹੁੰਦਾ ਹੈ? ਊੜਾ ਬੋਲੀਆਂ 'ਤੇ। 47ਵਾਂ, ਬੋਲੀਆਂ ਦਾ ਆਰੰਭ ਕਿਵੇਂ ਕੀਤਾ ਜਾਂਦਾ ਹੈ? ਸੱਸਾ ਦੇਵੀ ਦੇਵਤਿਆਂ ਨੂੰ ਧਿਆ ਕੇ। 48ਵਾਂ, ਕੁੜੀਆਂ ਤੀਆਂ ਦਾ ਗਿੱਧਾ ਪਾਉਂਦੀਆਂ ਹੋਈਆਂ ਕਿਸ ਨੂੰ ਯਾਦ ਕਰਦੀਆਂ ਹਨ? ਊੜਾ ਪਿੱਪਲਾਂ ਬਰੋਟਿਆਂ ਨੂੰ। Thank you.